ਹੈਲੋ ਦੋਸਤੋ, ਕੀ ਹਾਲ ਚਾਲ ਹੈ? ਸੋ ਅੱਜ ਮੈਂ ਆਪਣੇ ਬ੍ਰਦਰ ਦੇ ਰੱਖੜੀ ਬੰਨਣ ਆਈ ਹਾਂ ਆਪਣੇ ਪੇਕੇ ਘਰ। ਸੋ ਲੇਟ ਸੀ ਥੋੜਾ, ਬਟ ਫਿਰ ਵੀ ਟਾਈਮ ਨਾਲ ਪਹੁੰਚ ਗਏ ਹਾਂ। ਤੇ ਹੁਣ ਮੈਂ ਆਪਣੇ ਭਰਾ ਦੇ ਪਹਿਲਾਂ ਬੰਨਾਂਗੀ ਰੱਖੜੀ, ਨਾਲ ਮਠਿਆਈਆਂ ਲੈ ਕੇ ਆਈ ਹਾਂ, ਨਾਲ ਉਹਦੇ ਵਾਸਤੇ ਇੱਕ ਛੋਟਾ ਜਿਹਾ ਗਿਫਟ ਲੈ ਕੇ ਆਈ ਹਾਂ। ਤੇ ਹੁਣ ਮੈਂ ਰੱਖੜੀ ਖੋਲ੍ਹ ਕੇ ਆਪਣੇ ਭਰਾ ਦੇ ਗੁੱਟ ਤੇ ਬੰਨਾਂਗੀ। ਹੱਸਦੇ ਵਸਦੇ ਰਹਿਣ ਭਰਾ ਸਾਰਿਆਂ ਦੇ, ਤੇ ਇੱਦਾਂ ਹੀ ਰੱਖੜੀ ਦਾ ਤਿਉਹਾਰ ਹਮੇਸ਼ਾ ਸੁੱਖੀ ਸਾਂਦੀ ਆਉਂਦਾ ਰਹੇ। ਤੇ ਰੱਖੜੀ ਬੰਨਣ ਤੋਂ ਬਾਅਦ ਹੁਣ ਮੈਂ ਆਪਣੇ ਭਰਾ ਦਾ ਮੂੰਹ ਮਿੱਠਾ ਕਰਾਉਂਗੀ। ਮੂੰਹ ਮਿੱਠਾ ਕਰਾਉਣ ਤੋਂ ਬਾਅਦ ਉਹਦੇ ਮੱਥੇ 'ਤੇ ਤਿਲਕ ਲਾਉਂਗੀ, ਫਿਰ ਮਿਠਾਈ ਖਿਲਾਉਂਗੀ, ਫਿਰ ਉਹਨੂੰ ਆਸ਼ੀਰਵਾਦ ਦਊਂਗੀ। ਸੋ ਦੇਖੋ ਵੀਡੀਓ 'ਚ ਮੈਂ ਕਿੱਦਾਂ ਕਿੱਦਾਂ ਸਾਡੇ ਸ਼ਗਨ ਕਰਦੇ ਆ ਸਾਰੇ ਰੱਖੜੀ ਦੇ। ਪੂਰੀ ਵੀਡੀਓ ਦੇਖਣ ਵਾਸਤੇ ਬਣੇ ਰਹੋ ਸਾਡੇ ਨਾਲ, ਤੁਹਾਨੂੰ ਪੂਰਾ ਬਲੌਗ ਦਿਖਾਵਾਂਗੀ।
ਖੁਸ਼ ਰਹਿ, ਰਾਜੀ ਰਹਿ।
ਜਦ ਮੇਰੀ ਲੱਗੀ ਉਮਰ ਖੜੇ ਮੈਂ ਤਾਂ ਕਿੰਨੀ ਅੱਗੇ ਬਣਾਉਂਦਾ ਰਿਹਾ ਅੱਜ ਲੱਗਿਆ ਨਹੀਂ।
ਆਹੋ, ਤੂੰ ਮੈਨੂੰ ਤੋਹਫੇ ਦਿੰਦਾ ਰਿਹਾ।
ਰੱਖੜੀਆਂ ਬੰਨ੍ਹਦੇ ਨੇ। ਉਹ ਸਾਲਾਂ ਦੀ ਘਾਟ।
ਪੁੱਠੀ ਹੋ ਗਈ।
ਹੂੰ।
ਲੈ, ਫੋਟੋ ਖਿੱਚ ਇੱਕ।
ਤੇ ਲੋ ਦੋਸਤੋ, ਜੋ ਮੈਂ ਆਪਣੇ ਭਰਾ ਵਾਸਤੇ ਗਿਫਟ ਲੈ ਕੇ ਆਈ ਸੀ ਉਹ ਸੀ ਵਾਚ, ਤੇ ਉਹ ਵੀ ਮੈਂ ਉਹਦੇ ਗੁੱਟ ਤੇ ਲਾ ਦਿੱਤੀ ਹੈ। ਸੋ ਕਿੱਦਾਂ ਦੀ ਲੱਗੀ ਮੇਰੀ ਦਿੱਤੀ ਹੋਈ ਵਾਚ ਗਿਫਟ? ਹੁਣ ਮੈਂ ਆਪਣੀ ਮਾਤਾ ਜੀ ਦੇ ਰੱਖੜੀ ਬੰਨਾਂਗੀ। ਸ਼ੌਂਕ ਨਾਲ ਬੰਨ੍ਹਦੇ ਹਾਂ ਅਸੀਂ, ਸਾਰਿਆਂ ਦੇ ਬੰਨ੍ਹਦੇ ਹਾਂ। ਤੇ ਮੈਂ ਆਪਣੀ ਮੰਮੀ ਵਾਸਤੇ ਵੀ ਇੱਕ ਛੋਟਾ ਜਿਹਾ ਗਿਫਟ ਲੈ ਕੇ ਆਈ ਹਾਂ। ਮੈਨੂੰ ਸ਼ੌਂਕ ਹੈ ਇਹਨਾਂ ਚੀਜ਼ਾਂ ਦਾ, ਗਿਫਟ ਖਰੀਦਣ ਦਾ, ਗਿਫਟ ਦੇਣ ਦਾ ਮੈਨੂੰ ਬਹੁਤ ਸ਼ੌਂਕ ਹੈ। ਲੈਣ ਦਾ ਵੀ ਹੈਗਾ, ਇਕੱਲਾ ਦੇਣ ਦਾ ਹੀ ਨਹੀਂ ਹੈ ਗਿਫਟ, ਬਟ ਗਿਫਟ ਲੈਣ ਦਾ ਵੀ ਸ਼ੌਂਕ ਹੈਗਾ। ਚਲੋ ਦੇਖਦੇ ਹਾਂ ਘਰ ਦੇ ਵੀ ਕੀ ਦਿੰਦੇ ਆ। ਚਲੋ ਮੰਮਾ ਦੇ ਵੀ ਰੱਖੜੀ ਬੰਨ੍ਹ ਦਿੱਤੀ ਹੈ। ਹੁਣ ਸੇਮ ਜਿੱਦਾਂ ਬ੍ਰਦਰ ਦੇ ਸ਼ਗਨ ਕੀਤੇ ਸੀ, ਉੱਦਾਂ ਹੀ ਹੁਣ ਮੰਮੀ ਦੇ ਵੀ ਸ਼ਗਨ ਕਰਾਂਗੇ। ਰੱਖੜੀ ਬੰਨਣ ਤੋਂ ਬਾਅਦ ਤਿਲਕ ਲਾਵਾਂਗੇ, ਮਿਠਾਈ ਖਿਲਾਵਾਂਗੇ ਤੇ ਉਹਨਾਂ ਨੂੰ ਉਹਨਾਂ ਦਾ ਗਿਫਟ ਦੇਵਾਂਗੇ।
ਸਾਡੇ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਬਾਕੀ ਵੀ ਪੂਰੀ ਵੀਡੀਓ ਦਿਖਾਉਂਦੇ ਆ ਤੁਹਾਨੂੰ। ਇਹ ਹੁਣ ਮਠਾਈ ਖਿਲਾਵਾਂਗੇ, ਮਠਾਈ ਖਿਲਾਤੀ, ਹੁਣ ਗਿਫਟ। ਇਹ ਹੈ ਮੇਰਾ ਗਿਫਟ, ਸੂਟ ਹੈ, ਪੰਜ ਸੌ ਰੁਪਿਆ। ਚਲੋ ਚਲੋ, ਇਹ ਵੀ ਮੇਰੇ ਬ੍ਰਦਰ ਆ। ਇਹ ਮੇਰੇ ਸ਼ਾਪ ਤੇ ਲਾਗੇ ਹੀ ਮੇਰੀ ਸ਼ਾਪ, ਇਹ ਵੀ ਮੇਰੇ ਬ੍ਰਦਰ ਬਣੇ ਹੋਏ ਆ। ਤਿੰਨ ਚਾਰ ਸਾਲ ਤੋਂ ਇਹਨਾਂ ਨੂੰ ਰੱਖੜੀ ਬੰਨ੍ਹਦੀ ਆ ਰਹੀ ਆ ਤੇ ਇਹਨਾਂ ਨੂੰ ਆਪਾਂ ਹੁਣ ਸ਼ਾਪ ਤੇ ਮਿਲ ਲਿਆ, ਸ਼ਾਪ ਤੇ ਰੱਖੜੀ ਬੰਨ੍ਹ ਦਾਂਗੇ। ਜੋ ਵੀ ਸ਼ਗਨ ਵਿਹਾਰ ਕਰਨਾ ਸਾਰਾ ਇੱਥੇ ਹੀ ਕਰ ਦਾਂਗੇ। ਪਹਿਲਾਂ ਹੀ ਲੇਟ ਹੋ ਗਈ ਸੀ ਘਰੋਂ ਆਉਣ ਲੱਗੇ, ਤੇ ਚਲੋ ਇਹ ਆ ਕਿ ਮਿਲ ਪਏ ਆ, ਇਹ ਵੀ ਵਧੀਆ, ਹੱਸਦੇ ਵਸਦੇ ਰਹਿਣ, ਜੋ ਵੀ ਹੈ ਜਿੱਦਾਂ ਵੀ ਹੈ ਵਧੀਆ ਆ। ਨੇਚਰ ਵਾਈਜ਼ ਵੀ ਵਧੀਆ, ਸਾਥ ਵੀ ਦਿੰਦੇ ਆ ਮੇਰਾ ਪੂਰਾ। ਇਹਨਾਂ ਦੇ ਵੀ ਹੁਣ ਆਪਾਂ ਗੁੱਟ ਤੇ ਰੱਖੜੀ ਬੰਨ੍ਹ ਦਿੱਤੀ ਆ, ਇਹਨਾਂ ਦੇ ਵੀ ਸੇਮ ਹੀ ਸ਼ਗਨ ਕਰਕੇ ਉਸ ਤੋਂ ਬਾਅਦ ਬਾਕੀ ਆਪਣੇ ਘਰ ਦਾ ਵੀ ਦੇਖਦੇ ਆ। ਸਾਡੇ ਵੀ ਗੈਸਟ ਆਏ ਹੋਏ ਆ ਘਰੇ, ਮੇਰੇ ਨਣਦ ਆਏ ਹੋਏ ਆ, ਉਹਨਾਂ ਤੋਂ ਵੀ ਰੱਖੜੀ ਬਣਾਉਣੀ ਆ। ਆਪਣੇ ਦੇਰਾਂ ਦੇ, ਘਰ ਵਾਲੇ ਦੇ, ਆਪਣੇ ਭਰਾਵਾਂ ਦੇ ਰੱਖੜੀ ਬੰਨੂਗੇ। ਚਲੋ ਹੁਣ ਮੈਂ ਘਰੇ ਆ ਗਈ ਹਾਂ। ਘਰੇ ਵੀ ਮੇਰੀ ਨਨਾਣ ਨੇ ਥਾਲੀ ਤਿਆਰ ਕੀਤੀ ਹੋਈ ਆ ਪੂਰੀ ਪ੍ਰੋਪਰ ਤਰੀਕੇ ਨਾਲ, ਰੱਖੜੀਆਂ ਸਜਾ ਰਹੇ ਆ। ਇਹ ਦੇਖੋ, ਮੈਂ ਤੁਹਾਨੂੰ ਪੂਰੀ ਥਾਲੀ ਤਿਆਰ ਕੀਤੀ ਹੋਈ ਦਿਖਾਨੀ ਆ। ਮੇਰੇ ਵਾਸਤੇ ਵੀ ਲੈ ਕੇ ਆਏ ਹੋਏ ਆ ਬ੍ਰੈਸਲੇਟ ਤੌਰ ਤੇ, ਬਹੁਤ ਸੋਹਣੇ ਆ। ਬਾਕੀ ਅੱਗੇ ਅੱਗੇ ਵੀਡੀਓ 'ਚ ਤੁਹਾਨੂੰ ਦਿਖਾਉਂਦੇ ਆ। ਤੇ ਲੋ, ਸਭ ਤੋਂ ਪਹਿਲਾਂ ਹੁਣ ਇਹ ਆਪਣੇ ਵੱਡੇ ਬ੍ਰਦਰ ਦੇ ਰੱਖੜੀ ਬੰਨੂਗੇ, ਜੋ ਕਿ ਮੇਰੇ ਹਸਬੈਂਡ ਨੇ, ਤੇ ਉਹਨਾਂ ਦੇ ਰੱਖੜੀ ਬੰਨੂਗੇ। ਉਸ ਤੋਂ ਬਾਅਦ ਬਾਕੀ ਛੋਟਿਆਂ ਤੋਂ ਉਹਨਾਂ ਦੇ ਬੰਨੂਗੇ।
ਕਲਰ ਹੁੰਦਾ ਨਾ, ਮੈਂ ਬਹੁਤ
ਇਹ ਵੀ ਸਵੀਟਸ ਲੈ ਕੇ ਆਏ ਹੋਏ ਆ। ਸੇਮ ਇਹਨਾਂ ਨੇ ਵੀ ਮੇਰੇ ਵਾਂਗ ਪੂਰੀ ਥਾਲੀ ਸਜਾਈ ਹੋਈ ਆ। ਤੇ ਚਲੋ ਦੇਖਦੇ ਹਾਂ ਪੂਰੀ ਵੀਡੀਓ
ਮੈਂ ਨਹੀਂ ਹੁੰਦਾ ਮਜ਼ਾਕ ਕਰ ਨਹੀਂ ਮੰਨਦਾ ਯਾਰ ਯਾਰ
ਕਿੱਦਾਂ ਕਿੱਦਾਂ ਇਹਨਾਂ ਦੇ ਵੀ ਸ਼ਗਨ ਮਨਾਉਂਦੇ ਆ, ਰੱਖੜੀ ਬੰਨ੍ਹਦੇ ਆ। ਇਹ ਵੀ ਬਹੁਤ ਦੂਰੋਂ ਆਏ ਹੋਏ ਸਾਡੇ ਗੈਸਟ, ਜੰਮੂ ਤੋਂ ਆਏ ਹੋਏ ਆ।
ਇਹ ਦੇਖ ਕੇ ਵੇਟ ਕਰਦੀ ਤੇ ਰੱਖਾਂਗੇ ਹੀ ਜੇ ਇੰਨਾ ਕੁਝ ਕਰਨ ਨੇ ਦੱਸੋ।
ਖੁੱਲਦੀ ਨਹੀਂ ਪਈ ਰੱਖੜੀ।
ਹਨਾ, ਫੋਟੋ ਅੱਛੀ ਆਣੀ ਜੀ ਇਹਨੇ ਚੋੜੂ ਫੂਲ ਲਿਆਂਦੇ ਨਹੀਂ ਸੀ, ਫੂਲ ਆਈ ਨਹੀਂ ਸੀ।
ਫੋਟੋ ਖਿੱਚੇਗਾ ਇੱਧਰ ਆ ਕੇ ਪਾਸ ਵਾਲੀ ਅੱਛੀ ਵਾਲੀ।
ਉਹ ਆ ਵੀ ਪਾਸ ਹੀ ਹੈ।
ये ठीक है,
ਇਹਨੂੰ ਅੱਗੇ ਕਰਦੇ, ਇਹਨੂੰ ਔਖੇ।
ये ठीक है।
ਪਿੱਛੇ ਅਸੀਂ ਪੱਪੀਆਂ ਕਰ ਰਹੇ, ਅਸ਼ਲੀਲਤਾ ਨਹੀਂ ਆਉਣ ਡੀਆਂ।
ਫੋਟੋਆਂ ਖਰਾਬ ਕਰੇ ਸਾਡੀਆਂ, ਇਹੀ ਹੁੰਦੇ।
ਆਹੋ, ਮਾਮੂ ਨੇ ਪਾਰੀ ਕੀਤੀ, ਉਹਦੀ ਕਮੀਜ਼ ਨਾਲ ਹੀ ਪੂੰਝ ਲਾ।
ਹੂੰ, ਠੀਕ ਹੈ ਨਾ? ਟਾਈਟ ਨਹੀਂ ਹੋ ਗਈ?
ਨਹੀਂ ਨਹੀਂ, ਠੀਕ ਹੈ, ਉਹ ਖੁੱਲ ਜਾਣੀ।
ਇਦਾਂ ਖਿੱਚੋ, ਇਦਾਂ ਖਿੱਚੋ, ਫੋਟੋ ਨਹੀਂ ਕਰਾਣਾ। ऐसे आगे फोटो।
ਉਹ ਮੇਰੇ ਕੇਕ ਨੂੰ ਹੱਥ ਨਾ ਪਵੇ ਕਿਤੇ, ਹੱਥ ਤਿਆਰ ਰੱਖ,
हाँ, अच्छा लग रहा है।
ਇਹ ਮੇਰਾ।
ਹੱਥ ਤਿਆਰ ਰੱਖ। ਤੂੰ ਕੀ ਕਰੀ ਜਾਂਦਾ ਹੁਣ?
ये थोड़ा थोड़ा ही खिला दे फिर वाइट वाली।
ਢਿੱਲਾ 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 ਜਿਹਾ ਹੋ ਕੇ ਬੈਠਾ ਤੂੰ।
पढ़ ले तुम।
मतलब मैं तो खाना नहीं, मेरा फास्ट है।
ਕਿਉਂ? ਬਸ ਬਸ ਬਸ।
कोई गल नहीं, इधर ले लेने।
ਆਹੋ।
ਮੁੱਕ ਜਾਣਾ ਦੀ, ਇਹ ਤਾਂ ਮਿੱਠਾ ਹੀ ਆ, ਇਹ ਕਿਹੜਾ ਉਹ ਆ?
मिठा खा सकती है।
नहीं, वो ना
ਨਹੀਂ।
ਨਹੀਂ ਖਾ ਸਕਦੇ।
ਉਹਦਾ ਬਣੇ ਦਾ ਸ਼ਾਇਦ।
ਆਹੋ, ਉਹਦਾ ਮੈਦਾ ਮੁੱਦਾ ਹੋਣਾ ਹੈ, ਮੈਦਾ ਖੋਆ ਖੋਆ।
ਹੂੰ, ਕਿਉਂਕਿ ਟਾਵਲ ਦੇ
ਫੜ ਕੇ ਰੱਖ, ਦੀਦੀ ਨੂੰ ਦੇਣੇ ਵੀ ਆ।
ਦੇਖੋ, ਤੁਹਾਡਾ ਆਉਣਾ ਭਰ ਗਿਆ।
ਆਪਣੇ ਆਪਣੇ ਆਏ ਢਾਈ ਸੌ ਕਰੇ, ਢਾਈ ਸੌ ਟੂ ਫਿਫਟੀ ਯੋਰ, ਟੂ ਫਿਫਟੀ ਮਾਈਨ। ਲੈ ਮੈਨੂੰ ਪੰਜ ਸੌ ਦੇ, ਤੈਨੂੰ ਖੁੱਲੇ ਕਰਾ ਕੇ ਦੇਵਾਂ।
ਚਲੋ
ਹੇਅਰ ਸਟਾਈਲ ਖਰਾਬ ਹੋ ਗਿਆ, ਮੀਂਹ ਪੈਣ ਡਿਆ ਬਾਹਰ। ਮੋਟਰਸਾਈਕਲ ਗਿੱਲੇ ਹੋ ਜਾਣਗੇ ਮੀਂਹ ਪੈਣ ਡਿਆ।
लवली के तीनों भरा तगड़ा बंदे टच वुड कहंदे।
और क्या नजर ही ना जावे हमें टच।
हाँ हाँ,
ਹੁਣ ਤੁਸੀਂ ਕਿਹੜਾ ਖਾਣਾ?
ਆ ਲਿਓ, ਉਹ ਟੇਸਟ ਕਰਾਓ ਹੁੰਦਾ।
ਇਹ ਵਾਲਾ।
ਆਏ ਤੈਨੂੰ ਹਿੱਲ ਵੀ ਦਿਆਂਗੇ ਮਿੱਠੇ ਦੇ ਨਾਲ।
ਚਲੋ ਹੁਣ
ਆਪਣੀ ਵਾਰੀ ਚੁੱਪ ਹੀ ਹੋ ਗਿਆ। ਹੈਂ?
ਮੈਂ ਕੀ ਕਰਨਾ ਹੁਣ, ਗੱਲਾਂ ਕਰੀ ਜਾਵਾਂ?
ਬਾਕੀ ਐਂਟਰਟੇਨ ਕਰੋ ਨਾ ਹੁਣ।
ਆਹੋ, ਅਸੀਂ ਦੂਜੇ ਵਾਰੀ ਕਰਦੇ ਰਹੇ।
ਚਲੋ ਜੀ,
ਆਹੋ, ਇਹ ਮਿਲ ਕੇਕ ਵਿਆਹ ਦੀ
ਨਹੀਂ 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 ਨਹੀਂ।
ਮਿਲ ਕੇ ਇੱਕ ਐਡਵਾਂਸ ਬੁਕਿੰਗ ਹੋ ਗਈ ਸੀ।
ਐਡਵਾਂਸ ਬੁਕਿੰਗ ਹੋ ਗਈ। ਨਹੀਂ, ਮੈਂ ਕਿਹੜਾ ਸਾਰਾ ਖਾਣਾ, ਅੱਧਾ ਕਰ ਲਓ ਦੀ ਆ, ਪਹਿਲਾਂ ਹੀ ਹੋ ਗਿਆ ਅੱਗੇ।
ਹਾਂ,
सिस्टर ने बनना ना।
ਅੱਬਾ ਨਹੀਂ, ਤੂੰ ਅੱਗੇ ਨੂੰ ਭੇਜ ਦੇ।
ਲਓ ਜੀ, ਅਸੀਂ ਵੀ ਲਿਆਂਦੇ ਜੀ ਆਪਣੇ ਸ਼ੁਕਰ ਭਾਬੀ ਨੂੰ ਅਸੀਂ ਵੀ ਬੰਨੇ ਆ।
ਬੱਲੇ,
ਫੋਟੋ ਖਿੱਚੋ ਬਈ ਹਮਾਰੀ।
ਵਾਰੀ ਵਾਰੀ ਸਿਰ ਖਾਂਦੇ ਆ।
ਬੜੀ ਹੈ।
ਚਲੋ ਚਲੋ, ਓਏ ਉਹ ਪੀਸ ਹੋਈ ਅੱਲਾ ਨਹੀਂ ਕਰਾਉਣਾ, ਅਲੱਗ ਅਲੱਗ ਮਿੱਠਾ ਕਰਾਓ ਭਾਈ। ਗੁਲਾਬ ਹਾਂ, ਪਾਪਾ ਨੂੰ ਖਾਣ ਦੇ, ਤੂੰ ਆਪ ਹੀ ਹੱਥ ਪਾਈ ਜਾਂਦਾ।
ਇਹ ਦੇ ਦੋ।
ਇਹ ਲਾ।
ਆ ਵਾਲੇ। ਮੁਬਾਰਕਾਂ ਜੀ ਤੁਹਾਨੂੰ।
चलो दोबारा
ਮੁਬਾਰਕਾਂ ਵੀ ਸਭ ਨੂੰ, ਹਰ ਸਾਲ ਖੁਸ਼ੀਆਂ ਵਾਲੀ ਆਏ ਮਜ਼ਾ ਆਇਆ।
ਰੱਖੜੀ ਬੰਨਣ ਤੋਂ ਬਾਅਦ ਆਪਾਂ ਕੁਛ ਕੁ ਫੋਟੋਆਂ ਕਲਿੱਕ ਕੀਤੀਆਂ, ਜੋ ਕਿ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਬਹੁਤ ਹੀ ਪਿਆਰੀਆਂ ਪਿਆਰ ਫੋਟੋਆਂ। ਤੇ ਇਹ ਸੀ ਸਾਡਾ ਅੱਜ ਦਾ ਰੱਖੜੀ ਦਾ ਫੈਸਟੀਵਲ, ਜੋ ਕਿ ਤੁਸੀਂ ਵੀਡੀਓ ਤੇ ਫੋਟੋਆਂ ਵਿੱਚ ਦੇਖ ਚੁੱਕੇ ਹੋ। ਤਾਂ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਵੇਂ ਦੀ ਲੱਗੀ ਸਾਡੀ ਵੀਡੀਓ ਤੇ ਫੋਟੋਆਂ। ਤੇ ਇਸੇ ਤਰ੍ਹਾਂ ਹੁਣ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਵੀਡੀਓ ਨੂੰ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਤਾਂ ਅਗਲਾ ਵਲੋਗ ਲੈ ਕੇ ਆਪਾਂ ਤੁਹਾਡੇ ਨਾਲ ਜਲਦੀ ਜਲਦੀ ਹਾਜ਼ਰ ਹੋਵਾਂਗੇ ਜਨਮ ਅਸ਼ਟਮੀ ਦਾ। ਸੋ ਬਾਏ ਬਾਏ।